ਡੇਰਾ ਧੰਨ ਧੰਨ ਬਾਬਾ ਇੱਛਾਧਾਰੀ ਜੀ, ਪਿੰਡ ਸਪਰੋੜ ਸੰਗੂ ਪਰਿਵਾਰ ਅਤੇ ਸਮੂਹ ਸੰਗਤ ਵੱਲੋਂ ਛਿੰਝ ਮੇਲਾ ਕਰਵਾਇਆ। ਪਹਿਲਾਂ ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਬਹੁਤ ਵਧੀਆ ਹਰ ਸਾਲ ਕਰਾਇਆ ਜਾਂਦਾ ਆ ਸੰਗੂ ਪਰਿਵਾਰ ਵੱਲੋਂ। ਤੇ ਇਹ ਜਿੱਦਾਂ ਕਿ ਤੁਸੀਂ ਦੇਖ ਸਕਦੇ ਕਿ ਹਰ ਜਿੱਦਾਂ ਕੋਈ ਨਾ ਕੋਈ ਚੀਜ਼ ਦਿੰਦੇ ਆ ਹਰ ਵਾਰੀ ਕੋਈ ਨਾ ਕੋਈ। ਜੱਸਾ ਪੱਟੀ ਆਇਆ ਜਿੱਦਾਂ ਕਿ ਇਸ ਵਾਰ ਤਾਂ।
ਗਤੀ ਨਾਲ ਜੱਸਾ ਪੱਟੀ ਆਇਆ ਜੀ ਇਸ ਵਾਰ।
ਸੱਥਮ ਸੱਥ।
70 60 77।
ਪਹਿਲਾ ਨਾਮ 70, ਦੂਜਾ 60।
70 ਆ। 60।
60, 60,000। ਠੀਕ ਹੈ ਜੀ। ਸਮੂਹ ਸੰਗਤ ਦੇ ਨਾਂ ਨਾਲ NRI ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ?
ਦਾ ਸਹਿਯੋਗ ਆ।
ਜਿਵੇਂ ਜੀ ਪਹਿਲੇ ਸਮੇਂ ਦੀ ਛਿੰਝ ਤੇ ਅੱਜ ਦੀਆਂ ਛਿੰਝਾਂ 'ਚ ਵੱਖਰਾ ਕੀ ਅੰਤਰ ਵੇਖ ਰਹੇ ਹੋ?
ਹਾਂਜੀ। ਭਾਈ, ਹਰ ਸਾਲ ਦੀ ਸਾਲ ਮੰਨ ਲਓ ਚੇਂਜ ਹੋ ਰਿਹਾ। ਨਹੀਂ ਜੀ, ਉਹ ਬੰਦੇ ਆਪਣੇ ਵੱਧ ਚੜ੍ਹ ਕੇ ਆਪਣੇ ਨਾਲ ਹਿੱਸਾ ਲੈ ਰਹੇ ਆ। ਹਰ ਪਿੰਡ ਦੇ, ਜਿੱਦਾਂ ਪਿੰਡ ਸਾਰੇ ਸੰਗਤ ਆ, ਸਮੂਹ ਪਰਿਵਾਰ ਨਾਲ ਰਲਦੇ ਆ, ਸਾਰਾ ਪਿੰਡ ਦਾ ਸਹਿਯੋਗ ਨਾਲ ਆ ਜੀ। ਹਰ ਸਾਲ ਦੀ ਸਾਲ ਦੀ ਵੱਧਦਾ ਹੀ ਆ। ਠੀਕ ਹੈ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਜੀ।
ਬਸ ਮੈਂ ਜਾਂਦੇ ਹੋਏ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਤੇ ਸਾਧ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ। ਸਪੋਰਟ ਨਾਲ ਜੁੜੇ ਰਹੋ, ਉਹੀ ਗੱਲ ਹੈ ਜੀ। ਨਹੀਂ, ਨਸ਼ਾ ਦੂਰ ਆ ਤੇ ਸਪੋਰਟ ਨਾਲ ਜੁੜੋ। ਹਾਂ ਜੀ।
ਹਾਂਜੀ, ਇਹ ਜੀ ਹਰੇਕ ਸਾਲ ਇਹ ਹੁੰਦਾ ਆ। ਐਤਕੀ ਵੀ ਸਾਰੇ ਸੰਯੋਗ ਨਾਲ, ਪਿੰਡ ਦੇ ਸੰਯੋਗ ਨਾਲ, ਪੰਚਾਇਤ ਦੇ ਸੰਯੋਗ ਨਾਲ, NRI ਜਿਹੜੇ ਸੰਯੋਗ ਮੁੰਡੇ ਆ, ਉਹਨਾਂ ਦੇ ਸੰਯੋਗ ਨਾਲ ਹਰੇਕ ਸਾਲ ਇਹ ਕਰਾਉਂਦੇ ਆ। ਔਰ ਦੀਵਾਲੀ ਦੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਇਹ ਇਦਾਂ ਜੀ ਕਿ ਮਤਲਬ ਹਰੇਕ ਸਾਲ ਇੱਕ ਤਾਂ ਇੱਥੇ ਮੰਦਰ ਆ ਇੱਛਾਧਾਰੀ ਦਾ, ਤੇ ਇਹਦੇ ਮਤਲਬ ਸਾਦੇ ਨੂੰ ਥੇ ਸਾਦੇ ਆ। ਤੇ ਇੱਛਾਧਾਰੀ ਦਾ ਮੰਦਰ ਬਹੁਤ ਮਤਲਬ ਪੰਜਾਬ ਦੇ ਵਿੱਚ ਮਤਲਬ ਮੰਨਿਆ ਪਰਮੰਨਿਆ ਹੈ ਇਹ ਇੱਛਾਧਾਰੀ ਦੀ ਜਗ੍ਹਾ ਇੱਥੇ। ਹਾਂਜੀ, ਇਹ ਹਰੇਕ ਸਾਲ ਹੀ ਮਤਲਬ ਕਰਦੇ ਆ, ਹਰੇਕ ਸਾਲ ਹੀ ਬਹੁਤ ਵਧੀਆ ਹੁੰਦਾ ਹੈ। ਹਾਂਜੀ ਹਾਂਜੀ, ਜਿੰਨੇ ਵੀ ਜਿੱਦਾਂ ਮੁੰਡੇ ਆ, ਨਸ਼ਾ ਪੱਤਿਆਂ ਤੋਂ ਮਤਲਬ ਰਹਿਤ ਹੁੰਦੇ ਆ, ਇਹਨਾਂ ਮਤਲਬ ਖਿਆਲ ਬੱਚਿਆਂ ਦਾ ਇੱਧਰ ਮਤਲਬ ਖੇਲਾਂ ਵੱਲ ਨੂੰ ਆਉਂਦਾ ਆ। ਹਾਂਜੀ ਹਾਂਜੀ, ਤੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਮਤਲਬ ਇੱਧਰਲੇ ਮਤਲਬ ਕੁਸ਼ਤੀਆਂ ਕਰਨ, ਖੇਲਾਂ ਖੇਡਣ, ਗੇਮਾਂ ਖੇਡਣ, ਨਸ਼ਿਆਂ ਤੋਂ ਮਤਲਬ ਦੂਰ ਰਹਿਣ ਥੋੜ੍ਹਾ ਜਿਹਾ। ਨਸ਼ਿਆਂ ਦੇ ਨਾਲ ਤੁਹਾਨੂੰ ਦੇਖ ਲਓ ਕੀ ਹਾਲ ਹੋਇਆ ਬੰਦਿਆਂ ਦਾ। ਗ੍ਰਾਮ ਪੰਚਾਇਤ ਦਾ ਵੀ ਆ, ਪਿੰਡ ਵੱਲੋਂ ਵੀ ਆ, ਤੇ ਜਿਹੜੇ NRI ਵੀਰ ਆ ਉਹਨਾਂ ਵੱਲੋਂ ਵੀ ਆ, ਸਾਰੇ ਮਤਲਬ ਰਲ ਮਿਲ ਕੇ ਕਰ ਰਹੇ ਆ।
ਛਿੰਝ ਮੇਲੇ ਕਾਫੀ ਟਾਈਮ ਤੋਂ ਇਹ ਪ੍ਰੋਗਰਾਮ ਚੱਲਦਾ, ਸਾਲ ਬਾਈ ਸਾਲ ਇਹ ਇੰਪਰੂਵ ਕਰਦੇ ਜਾਂਦੇ ਆ। ਸਾਰੇ ਹੀ ਨਗਰ ਨਿਵਾਸੀ, ਖਾਸ ਕਰਕੇ ਸੰਘੂ ਫੈਮਿਲੀ, ਜੋ ਵੀ NRI ਵੀਰ ਹੈ, ਸਾਰੇ ਸਹਿਯੋਗ ਕਰਦੇ ਆ। ਔਰ ਇਹਦਾ ਮਕਸਦ ਇਹੀ ਆ ਵੀ ਨਸ਼ੇ ਤੋਂ ਮੁਕਤ, ਆਪਣੇ ਆਪ ਨੂੰ ਸਰੀਰ ਸੰਭਾਲੋ, ਕੁਛ ਨਾ ਕੁਛ ਕਹਿੰਦੇ ਵੀ
ਪਿੰਡ ਦੇ ਸਹਿਯੋਗ ਨਾਲ ਸਾਰਾ ਕੰਮ ਚੱਲਦਾ ਜੀ।
ਕੋਈ ਚੋਟੀ ਤੇ ਪਹੁੰਚੋ, ਕੁਛ ਨਾ ਕੁਛ ਹਾਸਲ ਕਰੋ, as a sport, as a ਕਿਸੇ ਵੀ ਤਰ੍ਹਾਂ। ਮਕਸਦ ਇਹੀ ਆ ਵੀ ਵਧੀਆ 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 ਮੁੰਡੇ ਨਿਕਲਣ, ਭਲਵਾਨੀ ਕਰਨ।
ਜੇ ਕੋਈ ਪਹਿਲਵਾਨ ਵੀ ਸਟੇਜ ਤੇ ਤੇ ਆਪਣਾ ਪੜ੍ਹੇ ਤੁਸੀਂ ਵੀ।
ਸੋ ਸਾਰੇ ਹੀ ਨਗਰ ਵਾਸੀ ਜਿਹੜੇ ਆ ਇਸ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਵੀ ਵਿੱਚ ਆਏ। ਜੀ ਹੁਣ ਦੇਖਿਆ ਜਾਵੇ ਤਾਂ ਸਾਡੀ ਤੇ ਮੇਰੀ ਉਮਰ
ਹਾਂ, ਸਾਡੀ ਉਮਰ ਵੀ 60 ਸਾਲ ਹੋ ਗਏ, ਜਦ ਦੇ ਦੇਖਦੇ, ਖੇਡਾਂ ਚੱਲਦੀਆਂ ਨੇ।
ਹਾਂਜੀ।
ਸੁਰਜਾ ਪਹਿਲਵਾਨ ਜੀ ਪੇਦੀ ਸਾਡੇ ਮਹਿਮਾਨ ਪੁੱਜੇ ਆ।
ਪਰ ਡੇ ਬਾਈ ਡੇ ਇਹ ਇੰਪਰੂਵ ਹੋ ਰਹੀ ਜਾ ਰਹੀ ਹੈ, ਸਾਲ ਬਾਈ ਸਾਲ ਬਹੁਤ ਵਧੀਆ ਵਧੀਆ ਹੋ ਰਿਹਾ। ਜਿਵੇਂ ਕਿ ਪਿਛਲੇ ਸਾਲ ਪ੍ਰਿਤਪਾਲ ਫਗਵਾੜਾ ਸੀ, ਇਸ ਵਾਰ ਜੱਸਾ ਪੱਟੀ ਆ ਰਿਹਾ। ਸੋ ਸੋਹਣੇ ਸੋਹਣੇ ਪਹਿਲਵਾਨ, ਵਧੀਆ ਕੁਸ਼ਤੀਆਂ ਹੋ ਰਹੀਆਂ ਦਿਨੋਂ ਦਿਨ।
ਪਹਿਲਾਂ ਤਾਂ ਸਾਰੇ ਆਏ ਹੋਏ ਸੰਗਤਾਂ ਬੈਲੀਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਾਕੀ ਸਾਡਾ ਇਹ ਪ੍ਰੋ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਸੰਘੂ ਪਰਿਵਾਰ ਵੱਲੋਂ ਚੱਲ ਰਿਹਾ।
40 ਸਾਲ ਤੋਂ ਥੱਲੇ ਬੱਚਿਆਂ ਦੀਆਂ
ਤੇ ਬਾਕੀ ਇੱਥੇ ਮੇਲਾ ਬਾਬੇ ਦੀ ਮਿਹਰ ਆ, ਬਹੁਤ ਕਿਰਪਾ, ਦਿਨੋਂ ਦਿਨ ਹਰ ਸਾਲ ਦੀ ਸਾਲ ਵੱਧਦਾ ਹੀ ਆ ਰਿਹਾ। ਤੇ ਦੀਵਾਲੀ ਦੀਆਂ ਨਾਲੇ ਸਾਰਿਆਂ ਨੂੰ, ਆਏ ਸੱਜਣਾਂ ਨੂੰ ਸਾਰਿਆਂ ਨੂੰ ਮੁਬਾਰਕਾਂ। ਪਰਮਾਤਮਾ ਸੁੱਖ ਸਬੀਲੀ ਦੇ ਇਹ ਸਾਲ ਨਿਕਲੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਸਹੀ ਗੱਲ ਹੈ, ਸਹੀ ਗੱਲ ਹੈ।
ਜੱਸਾ ਪੱਟੀ ਤੇ
ਜੱਸਾ ਪੱਟੀ ਤੇ ਹੋਰ ਕਿਹੜਾ? ਜੱਸਾ ਪੱਟੀ ਆ ਤੇ ਨਾਲ ਕਿਹੜਾ? ਮਨਜੀਤ।
ਮਨਜੀਤ ਖੱਤਰੀ।
ਮਨਜੀਤ ਖੱਤਰੀ ਆ ਨਾਲ ਭਾਈ। ਉਹਨਾਂ ਦਾ ਲਾਸਟ ਕੁਸ਼ਤੀ ਉਹਨਾਂ ਦੀ ਹੋਣੀ ਆ ਪਟਕੇ ਦੀ। ਬਾਕੀ ਪਹਿਲਾਂ ਚੱਲਦੀਆਂ ਬਹੁਤ ਕੁਸ਼ਤੀਆਂ, ਜਿੱਦਾਂ ਜਿੱਦਾਂ A, B, C ਚੱਲਦੀਆਂ ਕੁਸ਼ਤੀਆਂ ਚੱਲੀ ਜਾਣੀਆਂ। ਪਟਕੇ ਦੀ ਕੁਸ਼ਤੀ ਬਾਅਦ ਲਾਸਟ ਤੇ ਹੋਣੀ ਆ। ਬਾਕੀ ਤੁਹਾਡਾ ਇੱਥੇ ਆਉਣ ਦਾ ਬਹੁਤ ਧੰਨਵਾਦ ਆ। ਸਾਡੀ ਜਿਹੜੀ ਛਿੰਝ ਮੇਲੇ ਦਾ ਤੁਸੀਂ ਪ੍ਰੋਗਰਾਮ ਦਿਖਾ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੁਸ਼ਤੀਆਂ ਲੜਦਾ ਸੀ। ਲੱਤ ਜਿਹੜੀ
ਪਰਮਾਤਮਾ ਏਦਾਂ ਹੀ ਕਿਰਪਾ ਕਰਾਈ ਰੱਖੇ ਸਾਰਿਆਂ ਤੇ।
ਇਸ ਮੌਕੇ ਤੇ ਬੰਦੀ ਛੋੜ ਦਿਵਸ, ਦੀਵਾਲੀ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਚ ਰੱਖੇ ਜੀ। ਸੋ ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਾਲਾ ਮੰਗਲੀ ਤੇ ਗੱਗੀ ਫਗਵਾੜਾ, ਇਹ ਵੀ ਮੱਲ ਆਪਣੀ ਤਿਆਰੀ ਰੱਖਣ। ਕਾਲਾ ਮੰਗਲੀ, ਗੱਗੀ ਪਹਿਲਵਾਨ ਫਗਵਾੜਾ। ਦੁਨੀਆ ਦੇ ਕਮਜ਼ੋਰਾਂ ਦੀ ਇਹ ਜੰਗ ਨਹੀਂ ਬਿਮਾਰਾਂ ਦਾ, ਰਣ ਹੈ ਵੀਰ ਬਹਾਦਰਾਂ ਦਾ, ਇਹ ਪਿੜ ਹੈ ਸ਼ਾਹ ਦਾ। ਪੀਰਾਂ ਫਕੀਰਾਂ ਦੀ ਧਰਤੀ, ਯੋਧਿਆਂ ਸੂਰਵੀਰਾਂ ਦੀ ਧਰਤੀ। ਪਰਲੇ ਪਾਸੇ ਸੋਨੂ ਤੇ ਸਨੀ ਕੰਗਣੀਵਾਲ ਦੀ ਕੁਸ਼ਤੀ ਜਿਹੜੀ ਉਹ ਚੜ੍ਹਦੇ ਪਾਸੇ ਸ਼ੁਰੂ ਹੋਣ ਲੱਗੀ ਆ। ਇਹ ਵੀ ਸਭ ਦੀ ਇੱਜ਼ਤ ਹੋਣੀ ਚਾਹੀਦੀ। ਮਰਦ ਤਰੱਕੀ ਦੇ ਵਾਲਾ ਭੱਠੀ ਝੋਕ ਦਿਓ, ਨਸ਼ਿਆਂ ਤੋਂ ਪਰਹੇਜ਼ ਕਰ ਲਿਓ, ਇਹੀ ਵਜ੍ਹਾ ਤਬਾਹੀ ਦੀ। ਖੁਸ਼ ਰਹੀਏ ਸਤਿਕਾਰ ਤਾਂ ਸਭ ਦੀ ਇੱਜ਼ਤ ਹੋਣੀ ਚਾਹੀਦੀ। ਪਠਾਨ ਨੂਰਮਹਿਲ ਤੇ ਅਜੂਬਾ ਫਗਵਾੜਾ। ਗੁਰਮੀਤ ਪਹਿਲਵਾਨ ਸਿੱਧਵਾਂ ਦਾ ਪੱਠਾ ਹੈ ਸੋਨੂ ਪਹਿਲਵਾਨ। ਬੇਨਤੀ ਹੈ ਅਸ਼ਵਨੀ ਭੋਗਪੁਰ ਦੇ ਨਾਲ ਮੁਕਾਬਲੇ ਵਾਸਤੇ ਦੋਨੋਂ ਮੱਲ ਰੋਟਾ ਕੱਸ ਕੇ ਮੈਦਾਨ 'ਚ ਆਓ ਹੋਈ। ਆ ਜਾਓ ਮੈਦਾਨ ਦੇ ਵਿੱਚ। ਪਹਿਲਵਾਨੋ, ਧੋਬੀ ਪਟਕਾ ਜਾਂ ਮੱਛੀ ਗੋਤਾ, ਪੁੱਠੀ ਬਾਂਗੜੀ ਜਾਂ ਕੜਿੰਗਾ ਜਾਂ ਭਾਰਨ ਦਾ ਜਾਂ ਰੇੜਵਾਨੀ, ਵੱਖੋ ਵੱਖਰੇ ਗੋਡੇ ਹੱਥਾਂ ਵਿੱਚ ਪਾ ਕੇ ਨਹੀਂ ਖੜ ਸਕਦੇ। ਖੱਬੇ ਪਾਸੇ ਕਾਲਾ ਪਹਿਲਵਾਨ ਮੰਗਲੀ ਦੀ ਕੁਸ਼ਤੀ ਚੱਲਦੀ ਪਈ, ਸਿੱਖ ਸਰਦਾਰ ਗੱਭਰੂ। ਕਿੰਨੀ ਪਿਆਰ ਨਾਲ ਸਾਨੂੰ ਜਿੰਨਾ ਮਰਜ਼ੀ ਮਨਾ ਲੈ। ਸ਼ੰਕਰ, ਫੜਕ ਪਹਿਲਵਾਨ ਸ਼ੰਕਰ ਕਿੱਥੇ ਆਵੇ? ਆਓ ਮੈਦਾਨ ਦੇ ਵਿੱਚ ਭੱਜ ਕੇ। ਬਤੌਰ ਰੈਫਰੀ ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਰੱਖਿਆ ਕਰੋ। ਕੁਸ਼ਤੀਆਂ ਕਾਫੀ ਬਾਕੀ ਆ ਜੇ, ਪੈਂਡਿੰਗ ਆ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਜਾਨੋ। ਅਜੂਬੇ ਜੀ ਹੱਥ ਪਾ ਸਕਦੇ। ਸ਼ਾਬਾਸ਼, ਸ਼ਾਬਾਸ਼। ਦੁਬਾਰਾ ਫੇਰ ਉਸੇ ਅੰਗ ਤੇ ਕੁਸ਼ਤੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਵਾਨ ਨੇ। ਪਹਿਲਵਾਨੀ ਸ਼ੌਕ ਹੈ ਖੇਡ ਪ੍ਰੇਮੀਆਂ ਦਾ, ਜਿਵੇਂ ਮੱਕੀ ਦੀ ਰੋਟੀ ਮੱਕੀ ਜਨਮੀ, ਪੰਜਾਬੀ ਪੁੱਤਰਾਂ ਵਾਂਗ ਇਹਨੂੰ ਪਾਲਦਾ ਏ, ਜਿੱਥਾਂ ਪਿਆ ਮਰਦਾ ਏ। ਫਾਟਕ ਸ਼ੰਕਰ ਤੇ ਤੁਗਲ ਪਹਿਲਵਾਨ ਡੁਮੇਲੀ। ਇੱਕ ਸੇ ਪਾਸੇ ਤਾੜੀ ਕੀਤੀ ਹੋਈ। ਰਾਜ ਡੁਮੇਲੀ। ਸਿੱਧੂ ਭਾਜੀ ਹੋਇਆ ਕੁਸ਼ਤੀ। ਸੋਹਣ ਫਗਵਾੜੇ ਦੇ ਨਾਲ ਕੁਸ਼ਤੀ ਹੋਣੀ ਆ, ਸੋਹਣ ਵੀ ਤਜਰਬੇਕਾਰ ਆ, ਪਰ ਉਮਰ ਥੋੜ੍ਹੀ ਘੱਟ ਵਿੱਚ।
ਸਨੀ ਪਹਿਲਵਾਨ ਜੀ ਕਾਲਾ ਸਿੰਘ। ਰੋਹਿਤ ਪਹਿਲਵਾਨ ਜੀ ਧੁਲੇਤਾ, ਆਓ ਭੱਜ ਕੇ ਵਿੱਚ ਆ ਜੋੜੀ ਦੇ ਲਈ। ਨੰਦੂ ਪਹਿਲਵਾਨ ਜੀ ਮੇਹਲੀ ਭੱਜ ਕੇ ਵਿੱਚ ਆਓ। ਨੰਦੂ ਪਹਿਲਵਾਨ ਜੀ ਮੇਹਲੀ। ਆ ਜੋੜੀਆਂ ਹੋ ਲੈਂਦੇ ਜੀ। ਆਓ ਜੀ। ਮੰਨਾ ਪਹਿਲਵਾਨ ਜੀ ਮਲਸੀਆਂ ਵਿੱਚ ਆਓ। ਮੰਨਾ ਪਹਿਲਵਾਨ ਜੀ ਮਲਸੀਆਂ, ਕਰੋ ਜੋੜੀ। ਦਿੱਲੀ ਮਨਜੀਤ ਦਾ ਛੋਟਾ ਭਾਈ ਹੈ। ਅੰਮ੍ਰਿਤ ਬਾੜੋਵਾਲ ਵਿੱਚ ਆਓ। ਮੰਗਾ ਪਹਿਲਵਾਨ ਜੀ ਮਲਸੀਆਂ, ਅੰਮ੍ਰਿਤ ਪਹਿਲਵਾਨ ਜੀ ਬਾੜੋਵਾਲ। ਮੰਗਾ ਪਹਿਲਵਾਨ ਜੀ ਮਲਸੀਆਂ, ਆ ਗਿਆ ਮੰਗਾ। ਅੰਮ੍ਰਿਤ ਬਾੜੋਵਾਲ। ਸੂਰਜ ਪਹਿਲਵਾਨ ਜੀ ਹਰੀਆਬਾਦ ਵਿੱਚ ਆਓ। ਸੂਰਜ ਪਹਿਲਵਾਨ ਜੀ ਹਰੀਆ, ਗੋਬਿੰਦਰ ਪਹਿਲਵਾਨ ਜੀ ਸੋਨੜਾ, ਛੋਟਾ ਸਰਦਾਰ।
ਸੂਰਜ ਰੁਕੀਂ, ਰੁਕੀਂ, ਰੁਕੀਂ ਇੱਕ ਮਿੰਟ। ਸਾਡਾ ਭਰਾ ਯੂਕੇ ਦੇ ਵਿੱਚੋਂ ਹਰਸੁਖ ਯੂਕੇ, ਦੀਪ ਸੰਘੂ, ਏਕਮਜੋਤ ਮਨੀਲਾ, ਨਾਲ ਨੇਮਰ ਆਸਟ੍ਰੇਲੀਆ, ਮਨਵੀਰ ਧਮਰ, ਰਾਜਵੀਰ ਮਨੀਲਾ, ਬਾਦਸ਼ਾਹ ਪਟਵਾਰੀ ਸਾਹਿਬ ਉਹਨਾਂ ਦਾ, ਸਰਦਾਰ ਅਵਤਾਰ ਸਿੰਘ ਜੀ ਦਿਓਲ ਮਨੀਲਾ, ਸਰਦਾਰ ਗੁਰਮੇਲ ਸਿੰਘ ਜੀ ਦਿਓਲ ਮਨੀਲਾ, ਹੀਰੋ ਕੋਲੰਬਾ ਜੀ, ਅਵਤਾਰ ਸਿੰਘ ਜੀ ਉਹਨਾਂ ਦਾ ਅੱਜ ਦੇ ਛਿੰਝ ਮੇਲੇ ਲਈ ਬਹੁਤ ਵੱਡਾ ਯੋਗਦਾਨ ਹੈ। ਦਿਲੋਂ ਸਤਿਕਾਰ ਕੀਤਾ ਜਾ ਰਿਹਾ, ਕੱਲੀ ਕੱਲੀ ਸ਼ਖਸੀਅਤ ਹੈ। ਜੀਤਾ ਜਗਤਪੁਰ, ਸ਼ੇਰਾ ਪਹਿਲਵਾਨ ਜੀ ਹਰੀਪੁਰ, ਮੇਰੇ ਕੋਲੋਂ ਪਰਚੀ ਲੈ ਕੇ ਜਾਓ। ਬੇਨਤੀ ਹੈ ਵੀ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਟੀਟੂ ਜੀ ਜਲਦੀ ਦੇ ਨਾਲ। ਉਸ ਤੋਂ ਬਾਅਦ ਸਿਕੰਦਰ ਪਹਿਲਵਾਨ ਜੀ ਜਲੰਧਰ, ਜਰਨੈਲ ਪਹਿਲਵਾਨ ਜੀ ਖੜਾ ਭੂਆ ਦਮੜੀ, ਇਹ ਵੀ ਮੱਲ ਤਿਆਰ ਬਰ ਤਿਆਰ ਹੋ ਜੀ। ਤੇ ਟਾਪ ਦੇ ਮੱਲ ਪੁੱਜੇ ਹੋਏ ਆ। ਸਤਿਕਾਰ ਕੀਤਾ ਜਾ ਰਿਹਾ ਕਦੀ ਕਦੀ ਸ਼ਖਸੀਅਤ ਦਾ ਕਿ ਬੇਸ਼ੱਕ ਸਾਡੀ ਪਹਿਚਾਣ ਬਾਪੂ ਦੇ ਨਾਮ ਕਰਕੇ, ਸਵਰਗਾਂ ਤੋਂ ਸੋਹਣਾ ਘਰ ਲੱਗਦਾ ਏ ਮਾਂ ਦੇ ਕਰਕੇ। ਦੁੱਖ ਦੇ ਵੇਲੇ ਕਿਤੋਂ ਉਦਾਸੀ ਆਵੇ ਤਾਂ ਥਾਪੀ ਦੇ ਕੇ ਕਿਤਨੋਂ ਸ਼ੇਰ ਬਣਾ ਦੇਵੇ ਮਾਂ। ਜੋ ਵੀ ਅੱਜ ਮਾਂ ਦੇ ਮੋਢੇ ਬਾਂਹ ਦੇ ਕਰਕੇ, ਸਵਰਗਾਂ ਤੋਂ ਸੋਹਣਾ ਘਰ ਲੱਗਦਾ ਏ ਮਾਂ ਦੇ ਕਰਕੇ। ਮਾਂ ਬਾਪ ਦੀ ਵੱਡੀ ਦੇਣ ਹੈ। ਧੰਨਵਾਦ ਕੀਤਾ ਜਾ ਰਿਹਾ ਜਿੱਥੇ ਅੱਜ ਦੇ ਟਾਪ ਦੇ ਮੱਲ। ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਅਖਾੜੇ ਦੇ ਵਿੱਚ ਚਾਰ ਚਾਰ ਇਹਨਾਂ ਬੱਚਿਆਂ ਦੇ ਦਰਮਿਆਨ ਚੱਲ ਰਹੀਆਂ ਨੇ। ਸਾਲਾਨਾ ਛਿੰਝ ਮੇਲਾ ਬਾਬਾ ਇੱਛਾਧਾਰੀ ਜੀ ਸਕੰਡੀ 6, ਅੱਜ ਸਪਰੋੜ ਦੀ ਧਰਤੀ ਆ ਬਾਬਾ ਸ਼ਹਿਜ਼ਾਦਾ ਸ਼ਾਹਕੋਟ, ਅਰਸ਼ ਪਹਿਲਵਾਨ ਜੀ ਨਵਾਂ ਪਿੰਡ ਕਾਲੀਆਂ, ਗੁਲਜ਼ਾਰ ਫੌਲ ਤੇ ਨੂਰ ਪਹਿਲਵਾਨ ਜੀ ਸ਼ਾਹਕੋਟ। ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਹੋ, ਮਿਹਰਬਾਨੀ ਕਰਕੇ। ਆਹ ਸਾਹਮਣੇ ਚੱਲ ਲੈਣ ਦੇ ਖੁੱਲ੍ਹੀ ਕੁਸ਼ਤੀ, ਸਿੱਧੂ ਖੁੱਲ੍ਹਾ ਟਾਈਮ, 25 ਕੁ ਮਿੰਟ ਦੇ ਦੇ ਕੁਸ਼ਤੀ।